ਇੰਨੀ ਗ੍ਰੀਨਰੀ ਦੇਖ ਲਈ ਕਿ ਅੱਖਾਂ ਵੀ ਦਰਦ ਕਰਨ ਲੱਗੀਆਂ ਹੋਈਆਂ। ਹੁਣ ਜਿੱਥੇ ਨੂੰ ਕੋਈ ਨਿਗਾਹ ਜਿਹੀ ਵੱਜਦੀ ਆ, ਗ੍ਰੀਨ ਜਿਹਾ ਨਜ਼ਰ ਆਉਂਦਾ। ਜਿਹੜੀ ਲੱਕੜ ਵੱਢ ਹੋਈ ਨਾ, ਆਹ ਐਚ ਡੀ ਐਮ ਕਹਿੰਦੇ ਮੇਰੇ ਖਿਆਲ ਦੇ ਵਿੱਚ, ਜਿਹੜੀ ਵੱਢ ਗਿਆ ਕਾਬੋਰਡ ਬਣਿਆ, ਉਹਦਾ ਇੰਨੀ ਕੁ ਡਸਟ ਚੜ੍ਹੀ ਹੋਈ ਹੈ, ਰਹੇ ਰੱਬ ਦਾ ਨਾਮ। ਜਿੱਥੇ ਵੀ ਮਾੜਾ ਜਿਹਾ ਹੱਥ ਮਾਰੋ ਹਰਾ, ਜਿੱਥੇ ਵੀ ਹੱਥ ਮਾਰੋ, ਅੱਖਾਂ ਵੀ ਦਰਦ ਕਰਨ ਲੱਗੀਆਂ ਹੋਈਆਂ, ਜਿੱਥੇ ਨੂੰ ਨਿਗਾਹ ਮਾਰੋ ਹਰਾ। ਸਵੇਰ ਦੇ ਲੱਗੇ ਹੋਏ ਆ, ਦੋ ਘੰਟੇ ਹੋ ਗਏ। ਫੜੋ ਜੀ ਮਾੜਾ ਜਿਹਾ। ਪਤਾ ਨਹੀਂ ਕਦ ਇਹ ਝਾੜੂ ਵੱਜਣਾ ਬੰਦ ਹੋਊਗਾ, ਇਨਸਾਫ ਹੋਊਗਾ। ਹੁਣ ਤਾਂ ਗੁੱਸਾ ਜਿਹਾ ਆ ਰਿਹਾ ਇਸ ਚੀਜ਼ ਨੂੰ ਦੇਖ ਦੇਖ ਕੇ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਇਹ ਇਹਨੇ ਇੰਨਾ ਕਿਆ ਕਹਿੰਦੇ ਹੁੰਦੇ ਆ ਵੀ ਇਹਨੇ ਹਰਾ ਹਰਾ ਇੰਨਾ ਹੋਣਾ, ਆਹ ਜਿਹੜੀ ਹੋਈ ਪਿਆ ਦੇਖਿਆ ਆਹ ਪਰ ਹਰੀ ਹਰੀ ਪਈ ਆ ਸਾਰੇ ਪਾਸੇ, ਜਿਹੜੀ ਉਹਦੀ ਇਹਦੀ ਨਿਕਲੀ ਹੈ। ਮੈਂ ਤਾਂ ਬਣੇ ਬਣਾਏ ਲੈ ਆਉਣੇ ਤੇ ਆਹ ਵੀ ਬਣੇ ਬਣਾਏ ਉਹਨੇ ਆਪੇ ਫਿੱਟ ਕਰਕੇ ਲੰਘ ਜਾਣਾ ਤਾਂ ਆਪਣਾ ਬੈੱਡ ਵੀ ਬਣੇ ਬਣਾਏ ਲਿਆਉਣਾ ਤੇ ਪਿੱਛੇ ਲਾ ਕੇ ਕੰਮ ਨਿਬੜ ਜਾਣਾ ਤਾਂ। ਬਹੁਤ ਇੱਥੇ ਨਿਗਾਹ ਮਾਰੋ, ਜਿੱਥੇ ਨਿਗਾਹ ਮਾਰੋ ਲੈ। ਕਦ ਇਸ ਤੋਂ ਛੁਟਕਾਰਾ ਮਿਲੇਗਾ, ਕਦ ਨਹੀਂ। ਕਿਹੜਾ ਬੰਦਾ ਲਿਆਂਦਾ ਅੱਜ? ਕਹਿੰਦਾ ਦਿਹਾੜੀ ਇੱਕ ਹੋਰ ਚਾਹੀਦਾ। ਮਿਲਿਆ ਨਹੀਂ
ਨਹੀਂ।
ਹੈਂ?
ਕੱਲ੍ਹ ਨੂੰ ਆਉਂਗਾ ਕਹਿੰਦਾ।
ਚਲ ਕੋਈ ਨਾ, ਅੱਜ ਤੁਸੀਂ ਖਿੱਚ ਲਓ ਫਿਰ।
ਬੋਲਦੇ ਵੀ ਦੇਖ ਕੇ ਉਹ ਨਹੀਂ ਮਿਲਿਆ ਤਾਂ।
ਹਾਂ, ਤੈਨੂੰ ਕੱਲ੍ਹ ਕਹਿ ਦੇ ਬੰਦਾ ਲਿਆਈ ਇੱਕ ਯਾਰ।
ਆਂਟੀ ਨੇ ਨਾ ਕਰਤੀ ਵੀ ਮੈਂ ਤਾਂ ਕਿਹਾ ਆਂਟੀ ਨੂੰ ਸ਼ਾਮ ਨੂੰ ਜਾਣ ਲੱਗੇ।
ਉਹ ਇਹਨੂੰ ਕਿਆ ਪਤਾ ਲੱਗਦਾ ਵੀ ਕੰਮ ਕਿੱਦਾਂ ਹੋਣੇ ਆ।
ਇਹ ਕਹਿੰਦੇ ਰਹਿਣ ਦੇ।
ਨਾ ਹੈਂ, ਪਾਣੀ ਆ ਜਾ,
ਪੀਲਾ ਪਿਆ। ਚੱਲ।
ਪਾਣੀ ਜਿੰਨਾ ਮਰਜ਼ੀ ਨਲਾ ਦਈਏ। ਨਹਾਉਣਾ ਤਾਂ ਨਹੀਂ, ਨਹਾਉਣਾ ਤਾਂ ਨਹੀਂ। ਖੋਲ ਟੁੱਟੀ ਆ ਮੂਹਰੇ, ਇੱਧਰ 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 ਵਾਟਰ ਕੂਲਰ 'ਚ ਪਿਆ, ਉਹ 'ਚ ਗਲਾਸ ਪਿਆ ਥੱਲੇ। ਮੈਂ ਨਲਾ ਦੀ ਪਾਣੀ ਨਾਲ ਟੂਟੀ ਚਲਾ ਕੇ ਦੇਖ ਲੈ।
ਚੱਲ ਯਾਰ।
ਤੂੰ ਮੈਨੂੰ ਕਹਿੰਦਾ, ਮੈਂ ਕਹਿਣਾ ਤਾਂ ਦਿਹਾੜੀ ਦਾ ਯਾਰ, ਤਾਂ ਇੱਥੇ ਸਫਾਈਆਂ ਹੋਣੀਆਂ ਇਹ। ਉਹਨੂੰ ਕਿਆ ਪਤਾ ਲੱਗਦਾ ਚੀਜ਼ ਦਾ ਯਾਰ।
ਮੈਂ ਤਾਂ ਮੈਂ ਤਾਂ ਕਿਹਾ ਵਾ ਆਂਟੀ ਨੂੰ, ਆਂਟੀ ਉਹ
ਨਾ ਮੈਂ ਕਹਿੰਦਾ ਪੁੱਛਦਾ ਉਹਨੂੰ।
ਮੈਂ ਕਿਹਾ ਮੈਂ ਬੰਦਾ ਮੈਂ ਲਿਆਉਂਗਾ ਇੱਕ। ਆਸੂ ਵਿਹਲਾ ਦਾ, ਮੈਂ ਨਹੀਂ ਆਸੂ ਨੂੰ ਘਰ ਤੇ ਜਾ ਕੇ।
ਆਂਟੀ, ਹੈਲੋ ਆਂਟੀ, ਦਿਹਾੜੀ ਤਾਂ ਨਾ ਕਰੀ ਤੀ ਜਿਹੜੇ ਇਹਨੇ ਕਹਿੰਦਾ।
ਕਿਹੜੇ ਨੂੰ? ਮੈਨੂੰ ਆਇਆ ਤਾਂ ਵੀ ਮਿਸਤਰੀ ਨੇ ਆਪਣੇ ਨਾਲ ਲਾਉਣਾ। ਮੈਂ ਕਿਹਾ ਕਿਆ ਕਰਨਾ, ਤੁਸੀਂ ਦੋ ਜਣੇ ਤਾਂ ਸਾਰੀ ਜਾਂਦੇ ਆ।
ਪਰ ਇੱਕ ਜਣਾ ਕੰਧ ਪਰ ਆਈ ਐ ਕਰਕੇ ਉੱਧਰ ਹੱਥ ਖੜਿਆ ਰਹਿੰਦਾ ਇੱਕ ਜਣਾ।
ਹੁਣ ਉਹਦਾ ਉਹਦਾ ਹੁਣ ਉਹਦਾ ਕੰਮ ਖੜਾ ਦੂਜੇ ਦਾ, ਬਿਜਲੀ ਵਾਲੇ ਦਾ।
ਕਿਹੜੇ ਦਾ? ਫਿਰ ਬਿਜਲੀ ਵਾਲਾ ਦੱਸ ਕੇ ਜਾਂਦਾ, ਬਿਜਲੀ ਵਾਲੇ ਨੂੰ ਨਹੀਂ ਪਤਾ ਵੀ ਮੈਨੂੰ ਦਿਹਾੜੀਏ ਚਾਹੀਦਾ ਹੈ। ਬਿਜਲੀ ਵਾਲੇ ਤਾਂ ਨੌ ਗੱਲੇ ਨਹੀਂ ਕਰੀ, ਧੰਮਾ ਆਪਣੇ ਕੋਲ ਕਹਿੰਦਾ ਤਾ ਮੈਨੂੰ, ਕਹਿੰਦਾ ਸਫਾਈ ਕਰਾ ਲੈ। ਬਿਜਲੀ ਵਾਲੇ ਨੂੰ ਤਾਂ ਨੌ ਹੀ ਨਹੀਂ ਲਿਆ।
ਜਾਂ ਤੈਨੂੰ ਤੂੰ ਨਾ ਇੰਨੀ ਪ੍ਰਧਾਨਗੀ ਘੁੱਟ ਕਰ, ਤੈਨੂੰ ਮੈਂ ਦੱਸਾਂ, ਨਾ ਘੁੱਟ ਕਰ ਪ੍ਰਧਾਨਗੀ। ਹਾਂ, ਬਿਜਲੀ ਵਾਲਾ ਕਿਹਾ
ਨਹੀਂ, ਬਿਜਲੀ ਵਾਲੇ ਮੇਰੇ ਮੂੰਹ ਪਰ ਕਰਾ ਕਦ ਬਿਜਲੀ ਵਾਲੇ ਨੇ ਗੱਲ ਕਰੀ ਹੈ?
ਤੂੰ ਇਹਨਾਂ ਵਿੱਚ ਨਾ, ਇਹਨਾਂ 'ਚ ਤੈਨੂੰ ਕਹਿੰਦਾ ਵੀ ਨਾ ਆਪਣਾ ਜਿਹੜਾ ਤੇਰਾ ਹਾਂ ਕੰਮ ਆ ਘਰ ਦਾ ਚਾਹ ਸੰਭਰ, ਅਸੀਂ ਆਪੇ ਗੱਲ ਕਰ ਲੈ ਕਰਨੀ।
ਮੇਰੀ ਗੱਲ ਸੁਣ ਲੈ, ਧੰਮਾ ਸਫਾਈ ਨੂੰ ਕਹਿੰਦਾ ਤਾ।
ਸੰਭਰ ਸੰਭਰ ਆਪਣੇ ਲੱਗੀ ਰਹੇ ਕਰ, ਰਹਿਣ ਦੇ ਬਸ, ਰਹਿਣ ਦੇ ਸਫਾਈ ਨੂੰ।
ਧੰਮੇ ਨੇ ਤਾਂ ਮੈਨੂੰ ਗੱਲੇ ਨਹੀਂ ਕਰੀ।
ਹੁਣ ਦੱਸ, ਉਧਰ ਉਧਰ ਮਸਾਲਾ ਬਣਾਊਗਾ, ਕੂੜਾ ਚੱਕੂਗਾ ਇੱਥੇ ਤੇ?
ਨਹੀਂ, ਧੰਮੇ ਨੇ ਤਾਂ ਐਂ ਕਿਹਾ ਤਾ ਵੀ ਆਹ ਸਫਾਈ ਕਰਾ ਲਓ, ਬਿਜਲੀ ਵਾਲੇ ਦਾ ਤਾਂ ਨਾਂ ਹੀ ਨਹੀਂ ਲਿਆ ਤਾਂ ਮੈਨੇ।
ਉਹ ਮੈਂ ਕਹਿ ਰਿਹਾ ਵੀ ਇੱਕ ਲੇਬਰ ਵਾਲਾ ਲਿਆਉਂਗਾ ਵੀ ਆ ਸਾਫ ਵਾਲੀ ਸਾਰੀ ਕੋ ਹੋ ਜਾਊਗਾ।
ਸਫਾਈ ਮੈਨੂੰ ਆਏ ਤਾਂ ਵੀ ਪਹਿਲਾਂ ਬਿਜਲੀ ਦਾ ਪੱਟ ਪਟਈਆ ਹੋ ਲੈਣ ਦੇ ਵੀ।
ਉਹ ਬਿਜਲੀ ਵਾਲਾ ਉਹਨੂੰ ਵੀ ਤਾਂ ਹੁਣ ਟਾਈਲਾਂ ਚੱਕਣ ਨੂੰ ਕਹਿੰਦਾ, ਉਹ ਕੌਣ ਚੱਕੂਗਾ ਟਾਈਲਾਂ?
ਉਹਨੇ ਟਾਈਲਾਂ ਨੂੰ ਕਹਿਣ ਲੱਗ ਗਿਆ ਪੰਗਾ ਉਹਨੇ।
ਉਹਨੇ ਉੱਥੇ ਕੀ ਕਰਨਾ?
ਤਾਰ ਪਾਉਣੀ ਹੈ।
ਤਾਰ ਉੱਥੇ ਤੇ ਮੇਨ ਨਹੀਂ ਹੋਣੀ ਆਪਣੀ।
ਉਹ ਤਾਂ ਉਹਨੂੰ ਪਹਿਲਾਂ ਕੱਲ ਨਹੀਂ ਤਾਂ ਪਤਾ ਚਾਹੀਦਾ।
ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ, ਮੈਂ ਇੱਕ ਬੰਦਾ ਲਿਆਉਂਗਾ।
ਉਹ ਘੰਟਾ ਆ ਜਾਂਦਾ, ਮਾੜਾ ਜਿਹਾ ਕਰ ਜਾਂਦਾ, ਨੱਠ ਜਾਂਦਾ। ਇੱਕ ਦਿਨ ਪੂਰਾ ਦਿਹਾੜੀਆ ਰੱਖਿਆ।
ਉਹਦਾ ਠੇਕੇ ਪਰ ਆ, ਉਹ ਤਾਂ ਜਦ ਮਰਜ਼ੀ ਜਿੱਦਾਂ ਮਰਜ਼ੀ ਕਰੇ ਕੰਮ।
ਦਿਹਾੜੀਏ ਨੇ ਤਾਂ ਸਾਡੇ ਕੋਲ ਆਉਣਾ।
ਨਾ ਦਿਹਾੜੀ ਸੌ ਰੁਪਏ ਦਿਹਾੜੀ ਤੇ ਉੱਥੇ ਹੋਰ ਸਾਰਾ ਲੱਕੜ ਚੜਵਾ ਦੇਣੀ ਤੇ ਸੀਮਿੰਟ ਦੇ ਟੋਟੇ ਪਰਲੇ ਪਾਸੇ ਰਖਵਾ ਦੇਣੇ ਤੇ।
ਅੱਛਾ, ਇੱਕ ਮਿੰਟ ਦੇ ਦਸ ਮਿੰਟ ਦੇ ਟੋਟਿਆਂ ਵਾਸਤੇ ਆ।
ਹਾਂ,
ਉਹ ਗੱਤੇ ਨੂੰ ਕਹਿੰਦਾ ਮੈਂ।
ਨਹੀਂ ਬਾਈ, ਹਾਲੇ ਨਹੀਂ। ਉਹ ਬੰਦਾ ਹੋਰ ਬੰਦਾ ਲੈ ਕੇ ਜਾਂਦਾ ਸਾਡਾ ਯਾਰ, ਇਹ ਉਹਨੂੰ ਪੱਕਾ ਕੰਟਰੈਕਟ ਹੋਇਆ ਸਾਡਾ। ਨਹੀਂ ਤਾਂ ਦੇ ਦੇਣਾ, ਉਹ ਆਪੇ ਆਉਂਦਾ ਮੋਟਰਸਾਈਕਲ ਗੱਡੀ ਲੈ ਕੇ।
ਮੈਨੂੰ ਆਏ ਲੱਗਦਾ ਤਾ ਵੀ ਉਹਨੂੰ ਚਾਹੀਦਾ ਦਿਹਾੜੀ।
ਉਹ ਮੈਂ ਇਹਨੂੰ ਆਦਾ ਸਾਫ ਸਫਾਈਆ, ਮੈਂ ਕਿਹਾ ਬੱਚਾ ਸਾਰਾ ਕੋ ਉਧਰ ਇੱਧਰ ਹੋ ਜਾਊਗਾ।
ਤੂੰ ਸਾਫ ਸਫਾਈਏ ਨੂੰ ਕਹਿਤਾ, ਮੈਂ ਕਿਹਾ ਸਾਫ ਸਫਾਈਆ ਹੋਊਗਾ ਬਾਅਦ ਚੋਂ, ਤੈਂ ਸਾਫ ਸਫਾਈਏ ਦਾ ਨਾਂ ਲੈਤਾ।
ਸਾਫ ਸਫਾਈਆ ਦਾ ਮੈਂ ਕਿਹਾ ਤਾਂ ਵੀ ਉਧਰ ਇੱਧਰ ਸਾਰਾ ਜਿਹੜਾ ਸਮਾਨ ਆ ਉਧਰ ਇੱਧਰ ਰੱਖੋ ਤੂੰ।
ਮੈਨੂੰ ਆਇਆ ਤਾਂ ਵੀ ਦੋ ਘੰਟੇ ਦਾ ਸਮਾਂ।
ਬਾ ਆਪਣਾ ਜਾ ਕੰਮ ਕਰੋ ਹੁਣ। ਹੁਣ ਤਾਂ ਜਿਹੜਾ ਉਹਨਾਂ ਦਾ ਹੋ ਲਿਆ ਉਹਨਾਂ ਗੱਲਾਂ ਨਿਕਲੋ।
ਤੂੰ ਤਾਂ ਕੱਟ ਦੋ।
ਕਿ ਹੁਣ ਬਰੀਕੀ ਕੰਮ ਇਹਨੂੰ ਟਾਈਮ ਥੋੜੇ ਨਾਲੇ ਹੋਣਾ, ਇਹ ਮੈਂ ਆਏ ਨੱਠ ਭੱਜ ਨਹੀਂ ਹੋਣਾ ਹੈਗਾ। ਜਿਹੜਾ ਬੜਾ ਬਣ ਲਿਆ, ਹੁਣ ਤਾਂ ਬਰੀਕੀ ਕੰਮ ਨੂੰ ਟਾਈਮ ਲੱਗਣਾ। ਇਹ ਬ- ਕੌਣ?
ਤਾਂ ਤੁਸੀਂ ਕਰਾ ਦਿਓ ਨਾ ਇੰਨੇ ਨੂੰ ਨਾਲ, ਤੁਸੀਂ ਚੁਕਵਾ ਦਿਓ।
ਮੈਂ ਜਾਵਾਂ ਕਿ ਮੈਂ ਪਹਿਲਾਂ ਇੱਕ ਚੱਕਾ ਤੁਸੀਂ ਕਰਾ ਦਿਓ ਨਾਲ।
ਇੱਕ ਘੰਟੇ ਦਾ ਕੰਮ ਹੈ।
ਫਿਰ ਮੈਂ ਮਾਲਕ ਮੈਂ ਲੱਗੂਗਾ, ਫਿਰ ਮੈਂ ਹੀ ਸਾਰਾ ਕੰਮ ਕਰ ਲੈਂਦਾ।
ਮੈਂ ਨਹੀਂ ਸਦਾਣਾ ਮੰਗ ਸਾਰਾ ਦਿਨ ਕਰਦੀ।
ਫਿਰ ਤੂੰ ਤੈਨੂੰ ਤੈਨੂੰ ਕਹਿੰਦਾ ਮੈਂ ਅੰਦਰ ਆਪਣਾ ਜਾ, ਆਪਣਾ ਅੰਦਰਲਾ ਕੰਮ ਕਰ, ਇੱ- ਇੱਧਰ ਨਾ ਕਰਦਾ ਆ ਕੇ। ਅ- ਸਾ- ਸਾਰਾ ਤੂੰ ਆਪਣਾ ਅੰਦਰ ਕਰ ਲੈ, ਇੱਧਰ ਨਾ ਆਖੇ ਪੜਾ ਕੇ ਇਹਨਾਂ ਨਾਲ।
ਸਾਰਾ ਇੱਧਰਲਾ ਮੈਂ ਕਰਵਾ ਕੇ ਜਾਂਦੀ ਹਾਂ। ਲੈ, ਮੇਰੇ ਬਿਨਾਂ ਡੱਕਾ ਨਹੀਂ ਹਿੱਲਦਾ।
ਇਹਨੇ ਡੱਕਾ ਨਹੀਂ ਆਪਣਾ, ਤੂੰ ਆਪਣਾ ਅੰਦਰ ਕਰ ਲੈ, ਅੰਦਰ ਕਰ ਲੈ।
ਹੂੰ ਆਹ ਪੈਪ ਚੱਕ ਲਓ, ਪੈਪ ਤਾਂ ਜ਼ਰੂਰੀ ਹੈ, ਫਿਰ ਭੰਨ ਹੋ ਜਾਂਦੇ ਆ, ਫਿਰ ਸਿੱਟ ਦਿੰਦੇ ਆ।
ਹਾਂ, ਅੰਦਰ ਸੰਭਰ ਸੰਭਰ
ਇਹ ਪੈਪ ਗੌਰ ਕਰ ਪਹਿਲਾਂ ਹੀ ਨਹੀਂ ਥੈਲਿਆਂ 'ਚ ਪਾਉਂਦੇ ਹੈਗੇ।
ਤੂੰ ਆਪਣਾ ਅੰਦਰਲਾ ਕੰਮ ਕਰ, ਅਸੀਂ ਬਾਕੀ ਬਾਹਰ ਦੇਖੀ ਜਾਣਾ। ਇਹ ਤੁਹਾਨੂੰ ਕਹਿੰਦਾ ਬਰੀਕੀ ਕੰਮ ਨੂੰ ਟਾਈਮ ਲੱਗਦਾ। ਲੈ ਮੈਨੂੰ ਕਹਿੰਦੀ ਕਹਿੰਦੀ ਤੂੰ ਚੱਕ ਲੈ।
ਮੈਨੂੰ ਆਏ ਤਾਂ ਵੀ ਨਾਲੇ ਮਿਲ ਗਿਆ ਤਾਂ ਜੋਨੀ ਨੂੰ।
ਜੋਨੀ ਯਾਰ ਕਹਿੰਦਾ ਕੱਲ ਨੂੰ ਆਉਂਗਾ।
ਹੀ ਹੀ ਹੀ, ਹੁਣ ਹੀ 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 ਕਰਦੇ।
ਕੱਲ ਨੂੰ ਆਉਂਗਾ ਕਹਿੰਦਾ।
ਕੱਲ ਨੂੰ ਕਹਿੰਦਾ।
ਇਹ ਨੇ ਆਪਣੀ ਗਲਤੀ ਨਹੀਂ ਮੰਨਣੀ ਭਾਈ, ਮੇਰੇ ਤੇ ਗਲਤੀ ਮੈਂ ਕਹਿ ਦਿੱਤਾ। ਉਹ ਕਹਿੰਦੀ ਇੱਕ ਬੰਦਾ ਐਂ ਖੜਾ ਰਹਿੰਦਾ।
ਮੈਨੂੰ ਦਿਹਾੜੀ ਦਾ ਮੈਨੂੰ ਆਇਆ ਵੀ ਇਹਦੇ ਕੋਲ ਚਾਹੀਦਾ।
ਦਿਹਾੜੀ ਦਾ ਨਹੀਂ ਪਤਾ ਤੂੰ ਨਾ ਇਹਨਾਂ ਨਾਲ ਜਿਹੜਾ ਬੰਦਾ ਮੈਂ ਕਹਿ ਤਾ, ਮੈਨੂੰ ਕੱਲ ਕਿਹਾ ਵੀ ਇੱਕ ਬੰਦਾ ਲੈ ਕੇ ਆਈ ਇਹਨੂੰ, ਨਾਲੇ ਕਿਹਾ ਤਾਂ ਮੈਂ
ਕਿੰਨੇ ਆਇਆ?
ਤਾਂ ਨਾ ਕਰੀਏ ਕਹਿੰਦਾ।
ਤੁਸੀਂ ਨਾ ਕਰੀ, ਮੈਂ ਪੁੱਛਿਆ ਨਹੀਂ ਤੁਹਾਨੂੰ। ਤੁਸੀਂ ਕਹਿੰਦੇ ਵੀ ਰਹਿਣ ਦੇ ਤਾਂ ਮੈਂ ਵੀ ਬਾਅਦ ਚ ਮੰਗਾ ਲਵਾਂਗੇ।
ਮੈਨੂੰ ਬਿਜਲੀ ਬੁਜਲੀ ਵਾਲੇ ਦਾ ਕੋਈ ਪਤਾ ਨਹੀਂ ਤਾਂ ਮੈਨੂੰ ਆਇਆ ਤਾਂ ਵੀ ਦਿਹਾੜੀਆਂ ਲਿਪਣੇ ਨੂੰ ਹੀ ਚਾਹੀਦਾ।
ਚੱਲ ਨਾ ਨਾ ਲਿਪਣੇ ਨੂੰ ਨਹੀਂ ਆ, ਇੱਕ ਬੰਦਾ ਹੈਗਾ ਮੇਰੇ ਕੋਲ, ਮੈਂ ਕਹਿੰਦਾ ਸਾਰੀ ਜਾਣਾ ਆਪਣਾ।
ਮੈਨੂੰ ਉਹ ਗੱਲ ਨਹੀਂ ਕਰੀ ਇਹਨਾਂ ਨੇ।
ਲੈ ਪਾਣੀ ਦੇ ਦੀ।
ਮੈਂ ਕਿਹਾ ਵੀ ਹੁਣ ਬਰੀਕੀ ਕੰਮ ਆ, ਸਾ ਸਾਫ ਸਫਾਈ ਹੋਣੀ ਇੱਥੇ ਸਾਰਾ, ਜਿੰਨਾ ਕੂੜਾ ਕੜਾ ਚੱਕ ਕੇ ਬਾਹਰ ਬੰਦਾ ਲੱਗਿਆ ਰਹਿਣਾ ਤਾਂ ਭਰ ਦੇਣ ਟੋਟੇ ਭਰ ਦੇਣੇ ਤੇ।
ਉੱਪਰ ਤੇ ਕਰ ਦਿੰਦੇ।
ਆ ਘੰਟੇ ਕੋਲ ਵੀ ਇਹਦਾ ਘੰਟਾ ਵੀ ਕਰ ਮਿਲਿਆ ਹੈਗਾ, ਕਹਿੰਦੇ ਹੈ ਨਹੀਂ।
ਹੁਣ ਹੋਰ ਨੂੰ ਫੋਨ ਕਰ ਲੈਣਾ ਦਾ।
ਕਹਿੰਦੇ ਹੋਰ ਹੁਣ ਕਰ ਲਓ ਹੋਰ ਨੂੰ ਫੋਨ, ਕੱਲ੍ਹ ਨੇ ਜਾ ਕਿਹਾ ਤਾਂ ਤੈਨੂੰ
ਤੁਸੀਂ ਬੋਲਣੇ ਵੀ ਰਹੇ ਕਰੋ, ਆਪ ਕੰਮ ਨਹੀਂ ਕਰਨਾ ਹੈਗਾ, ਚੱਕ ਕੇ ਹੋ ਜਾਂਦੇ ਆ।
ਬੋਲੇ ਨਾ ਪਰ ਫਿਰ ਕਿਹਨੇ ਪਚੌਧਰ ਮਾਰਨੀ ਹੋ ਫਿਰ, ਪੈਸੇ ਤਾਂ ਮੇਰੇ ਲੱਗ ਰਹੇ ਆ।
ਉਹ ਛੱਡ।
ਆਪ ਤਾਂ ਬਾਹਰ ਰਹਿਣਾ।
ਹਾਂ, ਆਪ ਤਾਂ ਬਾਹਰ ਰਹਿਣਾ।
ਗੱਲ ਸਿੱਧੀ ਕਹੇ ਤਾਂ ਦੱਸਣੀ ਨਹੀਂ ਹੈਗੀ।
ਜਾਂ ਤੈਨੂੰ ਕਿਹਾ ਤਾਂ ਇਹਨੇ ਕਿਹਾ, ਤੈਂ ਕਾਹਦਾ ਜਵਾਬ ਦਿੱਤਾ ਇਹ ਆਪਣੀ ਦੱਸ ਤੂੰ।
ਮੈਨੂੰ ਆਏ ਤਾਂ ਵੀ ਇਹਦੇ ਕੋਲ ਚਾਹੀਦਾ ਏ, ਮੈਨੂੰ ਬਿਜਲੀ ਵਾਲੇ ਦਾ ਨਾਂ ਹੀ ਨਹੀਂ
ਇਹਦੇ ਨਾਲ ਇਹਦੇ ਨਾਲ ਤਾਂ ਚਾਹੀਦਾ ਨਹੀਂ ਹੈਗਾ।
ਨਾ ਨਾ, ਮੇਰੇ ਨਾਲ ਤਾਂ ਇੱਕ ਬੰਦਾ ਬਹੁਤ ਆ ਜੀ।
ਲਿਆ। ਬਿਜਲੀ ਵਾਲੇ ਦੀ ਗੱਲ ਨਹੀਂ ਕਰੀ ਹੈਗੀ ਵੀ ਬਿਜਲੀ ਵਾਲੇ ਨੂੰ ਬੰਦਾ ਚਾਹੀਦਾ ਏ। ਦਿਹਾੜੀਆਂ ਮੈਂ ਕਿਹਾ ਇਹ ਸਾਫ।
ਮੈਂ ਪਹਿਲਾਂ ਹਰੇਕ ਇਹ ਬੰਦਾ ਫਾਲਤੂ ਇੱਕ ਨਾਲ ਰੱਖਦਾ ਹੁੰਦਾ ਤਾ ਵੀ ਕੋਈ ਕੰਮ ਖੜੇ ਨਾ, ਕੰਮ 'ਚ ਖਰਚ ਨਾ ਆਵੇ,
ਫਾਲਤੂ ਖੜਾ ਕੇ ਕਿਆ ਕਰਾਉਣਾ? ਫਾਲਤੂ ਖੜਾ ਕੇ ਕਿਆ ਕਰਾਉਣਾ?
ਕੰਮ ਚੱਲੇ, ਕੰਮ ਹੋਵੇ,
ਲੈ ਨਹੀਂ ਦੇਣਾ ਹੋਇਆ ਨਾ।
ਬੰਦੇ ਨਾਲ ਕੰਮ ਹੋਣਾ ਤੇ ਹੋਰ ਨਾਲ ਤਾਂ ਹੋਣਾ ਨਹੀਂ ਹੈਗਾ ਇਹ।
ਚਾਹੀਏ ਪਰ ਹਾਂ ਹਾਂ, ਇਹ ਵਾਲਾ ਉੱਥੇ ਪਾਉਣਾ।
ਨਿੰਮਾ ਆਇਆ ਪਤਾ ਨਹੀਂ। ਨਹੀਂ
ਉਹ ਤਾਂ ਬਿਜਲੀ ਵਾਲੇ ਨੂੰ ਚਾਹੀਦਾ ਵੀ ਮੈਂ ਆਪ ਬੰਦਾ।
ਤੈਨੂੰ ਮੈਂ ਕਹਿੰਦਾ ਆਪਣਾ ਅੰਦਰ ਨਿਕਲ ਜਾ ਹੁਣ, ਜਾਓ ਅੰਦਰ।
ਫਿਰ ਮੈਂ ਤੇ ਇੱਥੇ ਡੱਕਣਾ ਤੜਵਾਈ।
ਪਰ ਨਾ ਨਾ ਲੱਗੀ ਬਸ ਅਸੀਂ ਆਪੇ ਕਰ ਲੈਣਾ। ਮੈਂ ਤੈਨੂੰ ਕਹਿੰਦਾ ਆਪੇ ਸਾਰਾ ਅਸੀਂ ਆਪੇ ਕਰ ਲੈਣਾ
ਹਿੱਲਣਾ ਵੀ ਨਹੀਂ ਉਰੇ। ਇਹ ਸਮਾਨ ਚੱਕ ਲੈ ਜਾਂਦੇ ਲੋਕ, ਤੈਨੂੰ ਤਾਂ ਨਹੀਂ ਪਤਾ ਲੱਗਦਾ।
ਨਾ, ਤੇਰਾ ਆਪਣਾ ਅੰਦਰ ਵੜ ਜਾ, ਅਸੀਂ ਆਪੇ ਕਰ ਲੈਣਾ।
ਬਾਹਰ ਤੇਰਾ ਬਾਈ ਤੱਕ ਸਮਾਨ ਪਿਆ ਰਹਿੰਦਾ ਏ।
ਕੋਈ ਗੱਲ ਨਹੀਂ, ਮੈਂ ਆਪੇ ਚੱਕ ਕਰ ਲੈਣਾ ਸੀ ਆਪੇ, ਕੋਈ ਨੀ, ਲੱਭ ਕੇ ਦੇ ਦਿੰਦੇ ਆ।
ਤੂੰ ਪੌੜੀ ਦੇ ਤੇ ਲੱਭ ਕੇ ਨਾਲੇ ਅਗਲਾ ਮੰਗਦਾ।
ਉਹ ਵੀ ਉਹ ਲੈ ਕੇ ਗਿਆ ਉਦਣ ਉਹਦਾ ਭਾਈ, ਉਹ ਉਹਦਾ ਭਾਈ ਸਰਬਜੀਤ।
ਕਿਹੜਾ? ਉਹ ਤਾਂ ਮੁੱਕਰ ਗਿਆ। ਕਿਹਦਾ? ਸਰਬਜੀਤ ਦਾ।
ਹਾਂ, ਕੱਲ ਉਦਣ ਉਹਨਾਂ ਨੇ ਚੱਕੀਆਂ ਨਹੀਂ ਮਾਰੀਆਂ ਜਿਹੜੀਆਂ ਉੱਪਰ ਟਾਈਲਾਂ ਕੋ ਲੱਗੇ ਹੋਏ ਤੇ।
ਮੈਨੂੰ ਤਾਂ ਮੁੱਕਰ ਗਿਆ, ਕਹਿੰਦਾ ਅਸੀਂ ਨਹੀਂ ਲੈ ਕੇ ਗਏ, ਕਹਿੰਦਾ ਅਸੀਂ ਦੀਵਾਲੀ ਨੂੰ ਲੈ ਕੇ ਗਏ ਆ।
ਨਹੀਂ ਨਹੀਂ, ਮੈਂ ਉਹ ਨਹੀਂ, ਮੈਂ ਉਹਦੇ ਭਾਈ ਨੂੰ ਕਿਹਾ, ਸਰਬਜੀਤ ਨੂੰ ਵੀ, ਮੈਂ ਕਿਹਾ ਤੇਰਾ ਭਾਈ ਜਿਹੜਾ ਉੱਤੇ ਉੱਪਰ ਚੁਆਰੇ ਤੋਂ ਉਹਨਾਂ ਨੇ ਕੋ ਭੰਨਿਆ ਦਾ।
ਹਾਂ
ਮੈਂ ਕਿਹਾ
ਹਾਂ,
ਮੈਂ ਉਹ ਲੈ ਕੇ ਗਿਆ ਵਾ।
ਕੋਈ ਪਤਾ ਨਹੀਂ ਹੁਣ ਪੌੜੀ ਨਵੀਂ ਬਣਦਾ ਲੈਣੀ ਪੈਣੀ ਅਗਲੇ ਨੂੰ।
ਲੈ ਲਿਆ ਬਈ, ਉਹ ਮਸਾਲਾ ਲਿਆ।
ਇਹ ਕਿੰਨੇ ਲਹੂ ਪੀਤਾ ਮੇਰਾ।
ਬਿੰਦੂ ਨੇ ਆ ਗਿਆ, ਕਹਿੰਦਾ ਮੈਂ ਕਿਹਾ ਦਾ ਦੁਬਾਰਾ ਆਇਆ।
ਹਾਂ ਇਹਦੇ ਨਾਲ ਕਰਦਾ ਗੱਲ ਪਹਿਲਾਂ ਮਾੜੀ ਜਿਹੀ।
ਹਾਂ ਬਾਈ,
ਹਾਲ ਤਾਂ ਠੀਕ ਕਰਦੇ ਯਾਰ।
ਕਰ ਦਿੰਦੇ ਆ, ਬਸ ਨਿਬੜ ਗਿਆ ਕੰਮ, ਥੋੜਾ ਹੀ ਰਹਿ ਗਿਆ। ਇਹ ਗੱਲ ਢਿੱਲਾ ਜਿਹਾ ਲੱਗਦਾ।
ਉਹ ਢਿੱਲਾ ਨਹੀਂ ਯਾਰ, ਦਿਹਾੜੀ ਚਾਹੀਦਾ ਤਾਂ ਕੰਮ ਕਰਾਉਣਾ ਤਾਂ ਹੁਣ ਦੱਸ ਕਿਆ ਕਰੇ ਬੰਦਾ।
ਹੂੰ।
ਮੈਂ ਦਰਬਾਰ ਸਾਹਿਬ ਨੂੰ ਮੱਥਾ ਟੇਕਣ ਚੱਲਿਆ ਹੁਣ।
ਅੱਛਾ, ਹੁਣ ਜੇ
ਹੈ ਕੋਈ ਦਿਹਾੜੀ ਤਾਂ ਦੇ ਦੇ ਕਰਦੇ। ਹੈਂ,
ਕਿਆ ਕਹਿੰਦੇ?
ਮੈਂ ਹੈ ਦਿਹਾੜੀ ਤਾਂ ਦੇ ਦੇ ਕੋਈ।
ਬੰਦੇ ਕਿੱਥੇ ਮਿਲਦੇ ਆ ਦਿਨਾਂ 'ਚ?
ਲੋ
ਗਲਤੀ ਕਰਾ ਦਿੱਤੀ, ਥੱਲੇ ਵੀ ਤਾਂ ਪੁੱਟੀ ਮਰਵਾ ਦੇਣੀ ਤੀ ਯਾਰ।
ਤੇਰੀ ਪੁੱਟੀ ਮਰਵਾ ਦੇ ਇਹਦੇ ਹੇਠਾਂ।
ਹਾਂ ਚਲ ਆ ਜਾ।
ਆ ਹੁਣ ਜੋੜ ਆ ਨਾ, ਮੈਂ ਤਾਂ ਹੀ ਨਹੀਂ ਮਰਵਾਈ, ਆ ਜੋੜ ਦੇ ਨਾਲ ਸਾਰਾ ਉਹ ਹੋ ਜਾਣਾ ਕਵਰ।
ਹੈਂ, ਹਾਂ ਹਾਂ ਦੇਖਦਾ।
ਇੱਥੇ ਤੇ ਪਾਣੀ ਆਉਣਾ ਹੁਣ ਆਪਣਾ।
ਚੱਲ ਮੈਂ ਬਾਅਦ ਚ ਹੀ ਵੱਜੂ ਜਾਂਦਾ।
ਉਹਦਾ ਬਾਅਦ ਵੀ ਵੱਜ ਜਾਣੀ ਰੰਗ ਦੇ ਨਾਲ।
ਹਾਂ,
ਨਹੀਂ ਜੀ, ਉਹ ਉੱਥੇ ਥੈਲਾ ਗੇਰ ਦੇ ਇੱਕ ਘੱਟ, ਉਹ ਕਿਹੜਾ ਖਾਈ ਆ।
ਗੁੱਸਾ ਕਿਸੇ ਦੇ ਭਰਾ ਲਾ ਤਾਂ ਮੇਰੇ। ਮੈਂ ਨਾ ਅੱਜ ਮਿਸਤਰੀ ਨਾਲ ਖੇਬੜੀ ਹੋ ਗਈ। ਨਾਲੇ ਮੈਂ ਕਿਹਾ ਵੀ ਇਹਨਾਂ ਨੂੰ ਕੰਮ ਕਰ ਲੈਣ ਦੇ, ਇਹ ਨਹੀਂ ਹੈਗਾ ਉਹ ਨਹੀਂ ਹੈਗਾ, ਕੈਮਰੇ 'ਚ ਬੈਠੀ ਦੇਖੀ ਜਾਊਗੀ ਆਹ ਖੜਾ ਖੜਾ। ਯਾਰ ਹੁਣ ਚੌਵੀ ਘੰਟੇ ਥੋੜ੍ਹੀ ਬੰਦਾ ਕੰਮ ਕਰਦਾ ਯਾਰ, ਫਿਰ ਅਗਲਾ ਕੱਲ੍ਹ ਨੂੰ ਆਉਣਾ ਨਹੀਂ। ਜਿੱਦਾਂ ਮੈਡਮ ਜੀ ਚਾਹੁੰਦੇ ਆ ਨਾ ਕੰਮ ਕਰਾਉਣਾ ਵੀ ਇੱਦਾਂ ਇੱਦਾਂ ਹੋਵੇ, ਉੱਦਾਂ ਫਿਰ ਬੰਦੇ ਕੰਮ ਨਹੀਂ ਕਰਦੇ, ਥੋੜ੍ਹਾ ਪਿਆਰ ਨਾਲ ਵੀ ਕੰਮ ਲੈਣਾ ਪੈਂਦਾ। ਇਹ ਖੜਾ ਬੰਦਾ ਕੱਦਾ ਖੜਾ, ਮੈਂ ਕੱਦੀ ਦੇਖਦੀ ਨੂੰ ਖੜੇ ਨੂੰ ਐਂ ਖੜਾ ਮੈਂ ਲੈ ਦੱਸ। ਅਗਲੇ ਦੇ ਸਿਰ 'ਤੇ ਖੜ੍ਹ ਕੇ ਕੰਮ ਕਰਾ, ਅਗਲਾ ਕਹਿੰਦਾ ਮੈਂ ਭਾਈ ਕੱਲ੍ਹ ਨੂੰ ਨਹੀਂ ਆਉਣਾ ਹੈਗਾ, ਜਵਾਬ ਹੈ।
ਚਲੋ ਭਾਈ, ਇਹ ਸੀ ਸਾਡਾ ਅੱਜ ਦਾ ਛੋਟਾ ਬਲੌਗ ਹੀ ਰੱਖਦੇ ਆਪਾਂ, ਵੱਡਾ ਨਹੀਂ ਕਰਦੇ ਹੈਗੇ। ਥੋੜ੍ਹਾ ਮੇਰਾ ਵੀ ਹੁਣ ਥੋੜ੍ਹਾ ਸ਼ਾਂਤ ਹੋਣ ਦਿਓ। ਮੇਰਾ ਸਿਰਫ ਗੁੱਸਾ ਜਿਹੜਾ ਮੈਨੂੰ ਆਉਂਦਾ, ਮੈਂ ਸਿਰਫ ਦਸ ਕੁ ਮਿੰਟ ਮੇਰੇ ਵਾਸਤੇ, ਮੈਂ ਫਿਰ ਨੋਰਮਲ ਜਿਹੀ ਹੋ ਜਾਂਦਾ। ਖੁਸ਼ ਰੱਖਦਾ ਆਪਣੇ ਆਪ ਨੂੰ ਚੌਵੀ ਘੰਟੇ। ਦਸ ਕੁ ਮਿੰਟ ਦਾ ਮੇਰਾ ਗੁੱਸਾ ਆਉਂਦਾ, ਜਦੋਂ ਨੋਰਮਲ ਆ ਜਾਣਾ। ਅਤੇ ਧੰਨਵਾਦ ਜੀ। ਅਤੇ ਤੁਸੀਂ ਦੇਖਣਾ ਵੀ ਅੱਜ ਪਹਿਲੀ ਵਾਰ ਕੈਮਰੇ ਪਰ ਇੱਦਾਂ ਲੜੇ ਆ ਨਾ, ਬਹੁਤ ਲੜਾਈਆਂ ਹੁੰਦੀਆਂ ਅਤੇ ਕੈਮਰੇ ਪਰ ਜਿਹੜੀ ਚੀਜ਼ਾਂ ਨੇ ਪੋਜ਼ੀਟਿਵ ਹੀ ਦਿਖਾਉਂਦੇ, ਲੜਾਈਆਂ ਤਾਂ ਕਦੇ ਦਿਖਾਈਆਂ ਨਹੀਂ ਹੈਗੀਆਂ। ਹੋਰ ਦੱਸ ਦਿੰਦਾ ਕੱਪੜਿਆਂ ਪ੍ਰੈਸ ਮੈਂ ਆਪ ਕਰੇ ਨਹੀਂ, ਮੇਰੇ ਤੇ ਨਹੀਂ ਹੁੰਦੀ ਹੁਣ ਗੱਲ। ਚਲੋ ਭਾਈ, ਮੈਂ ਆਪ ਕਰ ਲਾਂ, ਮੇਰੇ ਕਿਹੜੇ ਹੱਥ ਨਹੀਂ ਹੈ। ਕਿਤੇ ਨਾ ਕਿਤੇ ਗੁੱਸਾ ਕੱਢ ਕੇ ਜਾਣਾ, ਮੈਂ ਕੱਢ ਗਈ, ਚੱਲ ਬੰਦਾ ਹਲਕਾ ਹੋ ਜਾਂਦਾ। ਧੰਨਵਾਦ ਜੀ। ਆਪਾਂ ਦਰਵਾਜ਼ਾ ਬੰਦ ਕਰਤਾ ਇੱਧਰ ਨੂੰ। ਦਰਵਾਜ਼ਾ ਖੋਲੋ ਜੀ। ਹੈਲੋ, ਦਰਵਾਜ਼ਾ ਬੰਦ ਕਰਕੇ ਉੱਧਰ ਲੰਘ ਕੇ ਲੱਗਦਾ ਮੈਨੂੰ। ਇਹਦਾ ਨਹੀਂ ਉਹ ਬਣਾਉਣੇ ਪੈਣੇ ਲੋੜ ਹੈਗੀ ਨਾ, ਸਿੱਧੀ ਸਿੱਧੀ ਉੱਪਰ ਉੱਪਰ ਲਪਾਈ ਹੋਊਗੀ ਬਸ ਨਾ।
ਬਸ ਆਹ ਧਾਰ ਮੋੜ ਦੇਣੀ ਆ ਸਿੱਧੇ ਜਿਹੇ ਕਿਵੇਂ ਉਹ ਕਰੇ ਹੋਏ ਆ ਕੱਖ ਹੋਣੇ ਲਿਪ ਦੇਣੇ।
ਬਸ ਠੀਕ ਹੈ। ਲੈ ਵੀ ਕੱਪੜੇ ਪ੍ਰੈਸ ਆਪਣੇ ਹੋ ਚੁੱਕੇ ਆ, ਆਪਣੀ ਤਿਆਰੀ ਹੈ। ਟਾਈਮ ਦਸ ਵਜੇ ਦਾ ਟਾਈਮ ਦਿੱਤਾ ਤਾ ਉਹਨਾਂ ਨੇ। ਦੋ ਪੈਂਟਾਂ ਇਹਦੇ ਵਾਸਤੇ ਬੈਗ ਦੇਖੀ ਜਿਹਦੇ 'ਚ ਆਪਣਾ ਸਮਾਨ ਜਾਣਾ। ਮੇਰੀ ਕਿੱਟ ਕਿੱਥੇ ਆ? ਕਿੱਟ ਵੀ ਨਹੀਂ ਅਪਡੇਟ ਕਰੀ ਹੈਗੀ, ਨਹੀਂ ਤਾਂ ਮੇਰਾ ਕੋਈ ਨਾ ਮਹੀਨੇ 'ਚ ਇੱਕ ਦੋ ਟੂਰ ਹੁੰਦੇ ਤੇ ਜਿਹਦੇ ਵਿੱਚ ਕੋਲਗੇਟ, ਬਰਸ਼ ਬਰਸ਼ ਵਗੈਰਾ। ਤੇ ਉਹ ਦੂਜੀ ਕਿੱਟ ਜੀ ਕਿੱਧਰ ਆ ਮੇਰੀ? ਮੇਰੀ ਕਿੱਟ ਕਿੱਥੇ ਜਿਹੜੀ ਉਹਦੇ ਵਾਲੀ ਸਮਾਨ?
ਬਈ ਮੈਨੂੰ ਨਹੀਂ ਪਤਾ, ਆਪਣੇ ਆਪ ਦੇਖੋ ਹੁਣ, ਮੇਰੇ ਬਿਨਾਂ ਤਾਂ ਸਰ ਜਾਣਾ।
ਤੇਰੇ ਨਾਲ ਘਰ ਚੱਲਦਾ।
ਨਾ ਨਾ, ਕੋਈ ਨਾ, ਆਪਣਾ ਆਪ ਦੇਖੋ, ਆਪਣੇ ਆਪ ਲੱਭੋ।
ਹਾਂ, ਉਹ ਤੇਰੇ ਨਾਲ ਘਰ ਚੱਲਦਾ ਸੀ ਕਿੱਥੇ ਇਹਦਾ।
ਤਾਂ ਹੀ ਤੁਹਾਡੇ ਮਸ਼ੀਨਾਂ ਚੋਰੀ ਹੁੰਦੀਆਂ, ਕਦੇ ਕੁਛ ਚੋਰੀ ਹੋ ਗਿਆ।
ਹਾਂ,
ਆਪਣੀ ਆਪ ਗੌਰ ਰੱਖੋ, ਹੁਣ ਮੈਂ ਛੱਡ ਦੇਣੀ।
ਬਸ ਠੀਕ ਹੈ, ਅਸੀਂ ਸਾਡੇ ਵੀ ਹੱਥ ਹੈਗੇ, ਅਸੀਂ ਆਪੇ ਚੈੱਕ ਕਰ ਲੈਣਾ ਫਿਰ।
ਹੂੰ
ਇਹ ਆਈ ਹੈ
ਪਤਾ ਤਾਂ ਲੱਗਿਆ ਵੀ ਕਿੱਕਣਾ ਲੱਭੇ ਕਰਦੇ ਆ ਚੀਜ਼।
ਉਹ ਚੀਜ਼ਾਂ ਫਿਰ ਤੇਰੇ ਨਾਲ, ਮੈਂ ਕਹਿ ਤਾ ਘਰ ਤੇਰੇ ਨਾਲ ਚੱਲਦਾ ਨਾ, ਤੇਰੇ ਤੇਰੇ ਨਾਲ ਘਰ ਚੱਲਦਾ।
ਨਾ ਨਾ, ਚਲਾ ਤੂੰ ਮੇਰੇ ਤੇ ਬਿਨਾਂ ਚਲਾ, ਚਲਾ ਮਸ਼ੀਨਾਂ ਚਲਾ ਲੈ।
ਚਾਹ ਬਣਾ ਦੋ ਉਹਨਾਂ ਨੂੰ ਕਿ ਉਹ ਵੀ ਮੈਂ ਬਣਾਵਾਂ।
ਦੇਖਾਂ ਇੱਥੇ ਪਈ ਹੋਣੀ ਹੈ ਥੋੜੀ ਸਾਈਡ। ਪਹਿਲਾਂ ਤਾਂ ਮੇਰਾ ਸਮਾਨ ਰੱਖਿਆ ਹੋਇਆ ਤਾਂ ਪਤਾ ਲੱਗ ਜਾਂਦਾ ਵੀ ਇੱਥੇ ਪਿਆ। ਚਲੋ
ਪਤਾ ਹੈ ਨਹੀਂ ਕਿੱਥੇ ਰੱਖਦਾ, ਰੱਖਣਾ ਆਪ ਹੈ। ਪਤਾ ਕਿੱਥੇ ਰੱਖਿਆ ਵਾ?
ਹਾਂਜੀ,
ਮੈਂ ਦੱਸਣਾ ਨਹੀਂ।
ਫਿਰ ਮੈਂ ਸਾਰਾ ਘਰ ਪੱਟ ਦੇਣਾ, ਫਿਰ ਨਾ ਗਈ ਬਾਅਦ ਚ।
ਪੱਟ ਦੇ, ਪੱਟ ਦੇ, ਗਲੀ ਚ ਸਿੱਟ ਦੇ,
ਹਾਂ, ਫਿਰ ਨਾ ਮੈਨੂੰ ਗਈ ਬਾਅਦ ਚ।
ਗਲੀ ਚ ਸਿੱਟ ਦੇ।
ਮੈਂ
ਸਿੱਟ ਸਿੱਟ ਸਿੱਟ, ਪਤਾ ਲੱਗੇ ਮੈਂ ਗਾਹਾਂ ਗਲੀ ਤੇ ਗਾਹਾਂ ਪਾਰ ਕਰ ਦੂੰਗੀ।
ਠੀਕ ਆ,
ਹਾਂ, ਚੀਜ਼ਾਂ ਚੁਕਾਉਂਦਾ ਤਾਂ ਹੈ, ਹੋਰ ਚੱਕ ਲੂੰਗਾ ਲੋਕ। ਤੇਰੇ ਮੂਹਰੇ ਤੇ ਚੱਕ ਲੈ ਜਾਂਦਾ ਅਗਲਾ, ਤੈਨੂੰ ਤਾਂ ਨਹੀਂ ਪਤਾ ਲੱਗਦਾ।
ਚੱਲ। ਉਹ ਜਿਹਦੇ ਸਮਾਨ ਪਾਉਣਾ ਕਿ ਝੋਲਾ ਬੈਗ ਕਿੱਥੇ ਆ ਉਹ?
ਨਾ ਨਾ, ਮੈਨੂੰ ਨਹੀਂ ਪਤਾ ਹੈਗਾ।
ਉਹ ਤੇਰੇ ਨਾਲ ਘਰ ਚੱਲਦਾ, ਕਹਿ ਤਾਂ ਦਿੱਤਾ ਹੁਣ।
ਨਾ ਨਾ ਨਾ, ਆਪਣਾ ਚਲਾਓ ਜਿੱਕਣਾ ਚੱਲਦਾ ਨਾ, ਆਪਣੇ ਹਿਸਾਬ ਨਾਲ ਚਲਾਓ।
ਉਹ ਤੇਰੇ ਨਾਲੇ ਘਰ ਚੱਲਦਾ, ਤੇਰੇ ਨਾਲੇ ਘਰ ਚੱਲਦਾ।
ਨਹੀਂ, ਆਪਣੇ ਹਿਸਾਬ ਨਾਲ ਚਲਾਓ। ਪਾਣੀ ਭਰ ਕੇ ਲਿਆ ਦੇ ਨਾਲੇ ਮੈਨੂੰ ਦੋ ਬਾਲਟੀਆਂ, ਮੈਂ ਭਾਂਡੇ ਮਾਂਜਣੇ ਆ। ਲਿਆਓ, ਜਾਓ, ਪਾਣੀ ਦੇ ਬਾਲਟੀਆਂ ਭਰ ਕੇ ਲਿਆਓ, ਪਾਣੀ ਭਰੋ ਉਰੇ ਨਾਲੇ।
ਪਿੰਡ ਦੇ ਨੇ ਇੱਕ ਕੰਮ ਵਾਲੀ ਆ, ਉਹਨਾਂ ਨਾਲ ਗੱਲਬਾਤ ਕਰਦਾ। ਤੂੰ ਬੈਠ ਕੇ ਆਰਾਮ ਨਾਲ ਅੰਦਰ ਬੈਠ, ਮੈਂ ਕਹਿੰਦਾ ਕਰਦਾ।
ਉਹ ਤਾਂ ਵੀ ਨਹੀਂ ਹੋਣਾ। ਅਗਲੀ ਡੁੱਬਣਾ ਖਾਂਦੀ ਹੈ ਤਾਂ ਨਾ ਅਗਲੀ ਆਪਣਾ ਘਰ ਭਰਦੀ ਹੈ ਤਾਂ ਤੇਰਾ ਕੰਮ ਕਰਨਾ।
ਕੋਈ ਨਹੀਂ, ਮੈਂ ਕਰਦਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੈਨੂੰ ਮੈਂ ਜੇ ਹੁਣ ਸਟੋਰੀ ਦੱਸਾਂ ਨਾ। ਹੂੰ।
ਤੇ ਤੂੰ ਉਹਦੇ ਨਾਲ ਉਹਦੇ ਅੱਗੇ ਪਿੱਛੇ ਘੁੰਮੀ ਜਾਈਂ। ਧੰਨਵਾਦ ਜੀ, ਅੱਜ ਦਾ ਲਾਈਵ ਆਪਾਂ ਬੰਦ ਕਰਦੇ ਹਾਂ। ਤੋੜ ਮਟੋੜ ਹੋਈ ਜਾਂਦੇ, ਹਾਲੇ ਲੜਾਈ ਵਧਣੀ ਇਹ ਕਿ ਇਹ ਮੈਂ ਕੈਮਰੇ 'ਚ ਨਹੀਂ ਕਰਨਾ ਚਾਹੁੰਦਾ ਹੈਗਾ। ਹੁਣ ਚੀਜ਼ਾਂ ਸਾਰੀਆਂ ਮੇਰੇ ਮੂਹਰੇ ਪਈਆਂ ਹੋਣਗੀਆਂ, ਥੋੜ੍ਹਾ ਕੈੜਾ ਹੋਣਾ ਪੈਣਾ। ਧੰਨਵਾਦ ਜੀ।